ਨੂੰ ਜਵਾਕ U S A ਦੇ ਸਿਟੀਜ਼ਨ ਸਿਟੀਜ਼ਨ ਹੁੰਦਿਆਂ ਹੋਇਆਂ ਵੀ ਇਹਨਾਂ ਨੂੰ ਮੈਕਸੀਕੋ ਡਿਪੋਰਟ ਕਰਤਾ ਇਮੀਗ੍ਰੇਸ਼ਨ ਨੇ, ਤੇ ਨਾਲ ਇਹਨਾਂ ਦੇ ਮੰਮੀ ਨੂੰ ਵੀ ਡਿਪੋਰਟ ਕਰ ਦਿੱਤਾ, ਤੇ ਇਕੱਲੇ ਫਾਦਰ ਹੀ ਰਹਿ ਗਏ ਜਿਹੜੇ ਸਿਟੀਜ਼ਨ ਸੀਗੇ ਇੱਥੇ ਅਮਰੀਕਾ ਦੇ ਵਿੱਚ। ਤੇ ਇੰਨੀ ਲਿਹਾਜ਼ ਵੀ ਨਹੀਂ ਰੱਖੀ ਜੀ, ਇਹ ਤਾਂ ਬੜਾ ਜਵਾਕਾਂ ਨੂੰ ਵੀ ਕਰਤਾ ਤੇ ਨਾਲ ਮਾਤਾ ਨੂੰ ਵੀ ਕਰਤਾ, ਤੇ ਹੁਣ ਡੈਡੀ ਜੀ ਇਕੱਲੇ ਕਿਵੇਂ ਰਹਿਣਗੇ?
ਬਰਾੜ ਸਾਹਿਬ, ਇਹ ਘਟਨਾ ਜਿਹੜੀ ਹੈ ਡੈਪੋਟੇਸ਼ਨ ਦੀ, ਇਹ ਇਸ ਵੇਲੇ ਬਹੁਤ ਜ਼ਿਆਦਾ ਤੂਲ ਫੜ ਚੁੱਕੀ ਹੈ। ਇਹ ਲਾਈਮਲਾਈਟ ਦੇ ਵਿੱਚ ਚੱਲ ਰਹੀ ਹੈ ਕਿ ਇਸ ਤਰੀਕੇ ਨਾਲ ਆਈਸ ਨੇ ਜਿਹੜਾ ਐਕਸ਼ਨ ਲਿਆ ਉਹ ਕਿਸ ਹੱਦ ਤੱਕ ਜਾਇਜ਼ ਆ, ਕਿੰਨਾ ਧੱਕਾ ਆ, ਕਿਉਂਕਿ ਇਹਦੇ ਵਿੱਚ ਕਈ ਸਾਰੀਆਂ ਚੀਜ਼ਾਂ ਇਸ ਬੰਦੇ ਦੇ ਵੱਲੋਂ ਕਹੀਆਂ ਜਾ ਰਹੀਆਂ ਨੇ, ਮੀਡੀਆ ਸਾਹਮਣੇ ਆ ਕੇ ਕਲੇਮ ਕੀਤੇ ਜਾ ਰਹੇ ਆ ਕਿ ਆਈਸ ਨੇ ਸਿੱਧੇ ਸਿੱਧੇ ਤੌਰ ਤੇ ਇੱਕ ਕਿਸਮ ਦੀ ਵਧੀਕੀ ਕੀਤੀ ਹੈ। ਆਈਸ ਜਾਣੀ ਕਿ ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ ਨੇ ਬਰਾੜ ਸਾਹਿਬ ਇੱਕ ਪਰਿਵਾਰ ਨੂੰ ਤਕਰੀਬਨ ਸਾਰੇ ਦੇ ਸਾਰੇ ਨੂੰ ਡਿਪੋਰਟ ਕਰ ਦਿੱਤਾ। ਉਸ ਪਰਿਵਾਰ ਦਾ ਇੱਕ ਬੰਦਾ ਯੂ ਐਸ ਦੇ ਵਿੱਚ ਬਚਿਆ। ਇਸ ਡੈਪੋਟੇਸ਼ਨ ਦੇ ਵਿੱਚ ਇਸ ਬੰਦੇ ਦੀ ਵਾਈਫ, ਇਹਦੇ ਚਾਰ ਬੱਚੇ ਜਿਹੜੇ ਹੈ, ਜਿਨ੍ਹਾਂ ਚਾਰਾਂ ਦੇ ਵਿੱਚ ਬਰਾੜ ਸਾਹਿਬ ਦੋ ਨਿਊ ਬੋਰਨ ਟਵਿਨਸ ਜਿਨ੍ਹਾਂ ਦਾ ਬਰਥ ਵੀ ਯੂ ਐਸ ਦੇ ਵਿੱਚ ਹੋਇਆ, ਉਹਨਾਂ ਨੂੰ U S Immigration and Custom Enforcement ਦੇ ਵੱਲੋਂ ਡਿਪੋਰਟ ਕਰ ਦਿੱਤਾ ਗਿਆ। ਇਹ ਸਾਰਾ ਪਰਿਵਾਰ ਟੈਕਸਸ ਦੇ ਵਿੱਚ ਰਹਿ ਰਿਹਾ ਸੀਗਾ, ਪਰ ਇਹਨਾਂ ਨੂੰ ਮੈਕਸੀਕੋ ਭੇਜ ਦਿੱਤਾ ਗਿਆ ਜੀ। ਇਸ ਬੰਦੇ ਦਾ ਨਾਮ ਬਰਾੜ ਸਾਹਿਬ ਫੈਡਰਿਕੋ ਐਰਾਹਾਨੋ ਹੈ। ਇਹ ਯੂ ਐਸ ਦਾ ਸਿਟੀਜ਼ਨ ਹੈ ਤੇ ਇਸ ਦੀ ਵਾਈਫ ਜਿਹੜੀ ਕ੍ਰਿਸਟੀਨਾ ਸਾਲਾਜ਼ਾਰ ਤੇ ਇਹਦੇ ਚਾਰ ਬੱਚਿਆਂ ਨੂੰ ਕਸਟਡੀ ਦੇ ਵਿੱਚ ਲੈ ਲਿਆ ਸੀਗਾ ਗਿਆਰਾਂ ਦਸੰਬਰ ਨੂੰ ਜੀ। ਤਿੰਨ ਮਹੀਨੇ ਪਹਿਲਾਂ ਇਹਨੇ ਬਰਥ ਦਿੱਤਾ ਯੂ ਐਸ ਦੇ ਵਿੱਚ ਹੀ ਦੋ ਟਵਿਨਸ ਨੂੰ, ਤੇ ਇਸ ਬੰਦੇ ਦਾ ਦਾਅਵਾ ਇਹ ਹੈ ਕਿ ਉਹ ਟਵਿਨਸ ਤਾਂ ਯੂ ਐਸ ਦੇ ਸਿਟੀਜ਼ਨ ਹੋਣੇ ਚਾਹੀਦੇ, ਫਿਰ ਉਹਨਾਂ ਨੂੰ ਡਿਪੋਰਟ ਕਿਉਂ ਕੀਤਾ ਗਿਆ? ਸਾਲਾਜ਼ਾਰ ਜਿਹਦੀ ਉਮਰ ਤੇਈ ਸਾਲ ਹੈ, ਉਹਨੂੰ ਬਰਾੜ ਸਾਹਿਬ ਇਹਨਾਂ ਚਾਰ ਬੱਚਿਆਂ ਦੇ ਸਮੇਤ ਹਿਊਸਟਨ ਦੇ ਜਾਰਜ ਬੁਸ਼ ਏਅਰਪੋਰਟ ਤੋਂ ਜਹਾਜ਼ ਦੇ ਵਿੱਚ ਬਿਠਾਇਆ ਤੇ ਉੱਥੋਂ ਇਸ ਨੂੰ ਰੇਨੋਸਾ ਮੈਕਸੀਕੋ ਭੇਜ ਦਿੱਤਾ ਗਿਆ, ਉਸ ਸ਼ਹਿਰ ਦੇ ਵਿੱਚ ਮੈਕਸੀਕੋ ਦੇ ਵਿੱਚ ਜਿੱਥੇ ਨਾ ਉਹਨਾਂ ਦਾ ਕੋਈ ਪਰਿਵਾਰਕ ਮੈਂਬਰ ਆ, ਨਾ ਉਹਨਾਂ ਦੀ ਕੋਈ ਜਾਣ ਪਛਾਣ ਆ, ਨਾ ਹੀ ਉਹ ਇਸ ਬੰਦੇ ਦਾ ਦਾਅਵਾ ਕਿ ਉਹਨਾਂ ਦੇ ਕੋਲ ਕੋਈ ਪੈਸਾ ਸੀਗਾ। ਉਸ ਦਿਨ ਕਹਿੰਦਾ ਟੈਂਪਰੇਚਰ ਵੀ ਬਹੁਤ ਘੱਟ ਸੀ, ਠੰਡ ਸੀਗੀ। ਕਹਿੰਦਾ ਮੇਰੇ ਪਰਿਵਾਰ ਨੂੰ ਆਈਸ ਨੇ ਕੋਟ ਤੱਕ ਵੀ ਨਹੀਂ ਚੱਕਣ ਦਿੱਤਾ। ਨਿਊ ਬੋਰਨ ਬੇਬੀ ਕੈਰੀ ਕੀਤੇ ਉਸ ਵੇਲੇ ਮੇਰੀ ਵਾਈਫ ਨੇ, ਜਿਹਦੀ ਉਮਰ ਤੇਈ ਸਾਲ ਹੈ, ਤੇ ਉਹਨਾਂ ਨੂੰ ਜਹਾਜ਼ ਦੇ ਵਿੱਚ ਬਿਠਾ ਕੇ ਇਨਹਿਊਮਨ ਬਿਹੇਵੀਅਰ ਕਰਦਿਆਂ ਹੋਇਆਂ ਇਸ ਦੇਸ਼ ਦੇ ਵਿੱਚੋਂ ਡਿਪੋਰਟ ਕਰ ਦਿੱਤਾ ਗਿਆ। ਡਾਕਟਰ ਸਾਹਿਬ, ਜਦੋਂ ਇਸ ਨੇ ਮੀਡੀਆ ਦੇ ਸਾਹਮਣੇ ਆ ਕੇ ਗੱਲਬਾਤ ਕੀਤੀ ਜਾਂ ਜਦੋਂ ਹੁਣ ਇਸ ਨੇ ਇੱਕ ਕਾਨੂੰਨੀ ਲੜਾਈ ਲੜਨੀ ਸ਼ੁਰੂ ਕੀਤੀ ਹੈ, ਤੇ ਇਹਦੇ ਵਿੱਚ ਇਹਦੇ ਵੱਲੋਂ ਡਿਟੇਲ ਦਿੱਤੀ ਗਈ ਹੈ ਕਿ ਇਹਨਾਂ ਤੋਂ ਇੱਕ ਇਮੀਗ੍ਰੇਸ਼ਨ ਹੀਅਰਿੰਗ ਹੈ ਜਿਹੜੀ ਉਹ ਮਿਸ ਹੋਈ ਹੈ। ਅਕਤੂਬਰ ਮਹੀਨੇ ਦੇ ਵਿੱਚ ਨੌਂ ਅਕਤੂਬਰ ਨੂੰ ਇਹਨਾਂ ਦੀ ਇਮੀਗ੍ਰੇਸ਼ਨ ਹੀਅਰਿੰਗ ਸੀਗੀ, ਉੱਥੇ ਇਹ ਨਹੀਂ ਪਹੁੰਚ ਸਕੇ। ਇਹਨੇ ਕਿਹਾ ਕਿ ਉਸ ਦਾ ਕਾਰਨ ਇਹ ਹੈ ਕਿ ਉਸ ਦਿਨ ਮੇਰੇ ਘਰ ਟਵਿਨ ਬੇਬੀਜ਼ ਦਾ ਬਰਥ ਹੋ ਰਿਹਾ ਸੀ, ਤਾਂ ਉਸ ਵੇਲੇ ਮੇਰੀ ਵਾਈਫ ਉਸ ਹੀਅਰਿੰਗ ਦੇ ਵਿੱਚ ਕਿਵੇਂ ਜਾ ਸਕਦੀ ਸੀ। ਇਹ ਕਹਿੰਦਾ ਕਿ ਮੈਂ ਕੋਰਟ ਦੇ ਵਿੱਚ ਜਾ ਕੇ ਵੀ ਇਸ ਚੀਜ਼ ਦੀ ਰਿਕੁਐਸਟ ਕੀਤੀ ਸੀ ਕਿ ਮੇਰੀ ਵਾਈਫ ਦੀ, ਮੇਰੇ ਬੱਚਿਆਂ ਦੀ ਜਿਹੜੀ ਹੀਅਰਿੰਗ ਆ ਉਹਨੂੰ ਤੁਸੀਂ ਰੀਸ਼ਡਿਊਲ ਕਰ ਦਿਓ, ਕਿਸੇ ਨਵੀਂ ਡੇਟ ਦੇ ਉੱਤੇ ਕਰ ਦਿਓ। ਪਰ ਉਸ ਤੋਂ ਬਾਅਦ ਉਹ ਕਹਿੰਦਾ ਕਿ ਮੇਰੇ ਪਰਿਵਾਰ ਨੂੰ ਇੱਕ ਕਾਲ ਆਉਂਦੀ ਆ, ਉਹਦੇ ਵਿੱਚ ਇਹ ਕਿਹਾ ਜਾਂਦਾ ਕਿ ਅਸੀਂ ਇਮੀਗ੍ਰੇਸ਼ਨ ਆਫਿਸ ਤੋਂ ਗੱਲ ਕਰਦੇ ਹਾਂ, ਅਸੀਂ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਅਫੀਸ਼ੀਅਲ ਹਾਂ, ਸਾਨੂੰ ਇੱਕ ਫਲਾਣੇ ਪੁਆਇੰਟ ਤੇ ਮਿਲੋ, ਬਹੁਤ ਜ਼ਰੂਰੀ ਹੈ, ਤੁਹਾਡੇ ਕੇਸ ਦੇ ਲਈ। ਉਹ ਕਹਿੰਦਾ ਉਸ ਪੁਆਇੰਟ ਤੇ ਮੇਰਾ ਪਰਿਵਾਰ, ਯਾਨੀ ਕਿ ਇਸ ਬੰਦੇ ਦੀ ਵਾਈਫ ਤੇ ਇਹਦੇ ਚਾਰ ਬੱਚੇ ਉੱਥੇ ਪਹੁੰਚਦੇ ਆ ਤੇ ਉਹਨਾਂ ਨੂੰ ਉਦੋਂ ਹੀ ਕਸਟਡੀ ਦੇ ਵਿੱਚ ਲੈ ਲਿਆ ਜਾਂਦਾ, ਅਰੈਸਟ ਕਰ ਲਿਆ ਜਾਂਦਾ ਤੇ ਫਿਰ ਇੱਥੋਂ ਡਿਪੋਰਟ ਕਰ ਦਿੱਤਾ ਜਾਂਦਾ। ਫਿਲਹਾਲ ਇੱਕ ਫਰਮ ਇਹਨਾਂ ਦਾ ਕੇਸ ਲੜ ਰਹੀ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਸਰਾਸਰ ਧੱਕਾ ਹੈ। ਜੀ ਬਰਾੜ ਸਾਹਿਬ।
ਦੇਖੋ ਜੀ, ਜਦੋਂ ਇਹ ਖਬਰ ਸੁਣਦੇ ਆ ਨਾ ਤਾਂ ਐਂ ਆਉਂਦਾ ਵੀ ਭਾਈ ਜਿਹੜੇ ਦੋ ਜਵਾਕ ਸਿਟੀਜ਼ਨ ਵੀ ਸੀਗੇ, ਪਿਓ ਵੀ ਸਿਟੀਜ਼ਨ ਸੀਗਾ, ਤਾਂ ਵੀ ਡਿਪੋਰਟ ਕਰਤਾ, ਤੇ ਭਾਈ ਜਿਹੜੇ ਆਲਰੇਡੀ ਇੱਥੇ ਹੈਗੇ ਆ ਤਾਂ ਕਿਤੇ ਉਹਨਾਂ ਨੂੰ ਤਾਂ ਨਹੀਂ ਇਹ ਇਦਾਂ ਜਿਹੜੀ ਕਾਰਵਾਈ ਜੀ ਸਟਾਰਟ ਹੋਈ ਹੈ, ਕਿਤੇ ਝਲਕ ਜੀ ਹੋਵੇ, ਪਰਛਾਵਾਂ ਜਾਂ ਹੋਵੇ ਤੇ ਇਹੀ ਸਾਰਾ ਕੁਝ ਸਟਾਰਟ ਹੋ ਜੇ ਜੀ।
ਬਿਲਕੁਲ ਬਰਾੜ ਸਾਹਿਬ, ਇਹ ਚੀਜ਼ ਪੋਸੀਬਲ ਵੀ ਹੈਗੀ ਆ। ਵੈਸੇ ਇਹ ਜਿਹੜਾ ਤਰੀਕਾ ਇਸ ਕੇਸ ਦੇ ਵਿੱਚ ਯੂਜ਼ ਹੋਇਆ, ਇਹਨੂੰ ਕਿਤੇ ਨਾ ਕਿਤੇ ਲੀਗਲ